ਬਹੁਤ ਵਾਰ ਸਮਾਜ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਸਾਡੇ ਆਸ-ਪਾਸ ਹੁੰਦੀਆਂ ਨੇ। ਅੱਜ ਮੈਂ ਗੱਲ ਕਰਨੀ ਚਾਹਾਂਗੀ ਜਾਂ ਆਪਾਂ ਗੱਲ ਸਾਂਝੀ ਕਰਦੇ ਹਾਂ, ਜਦੋਂ ਦੋ ਪਰਿਵਾਰਾਂ ਦਾ ਵਿਆਹ ਦੇ ਰਿਸ਼ਤੇ ਦੇ ਵਿੱਚ ਬੱਝਦੇ ਨੇ, ਲੜਕੇ ਲੜਕੀ ਦੇ ਦੋ ਪਰਿਵਾਰ, ਇਹ ਪਰਿਵਾਰ ਕਿਵੇਂ ਬੱਝਦੇ ਨੇ? ਬਹੁਤ ਵਾਰ ਬੱਚਿਆਂ ਦੀ ਲਵ ਮੈਰਿਜ ਹੁੰਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਜਿਹੜੀਆਂ ਚੀਜ਼ਾਂ ਨੇ ਉਹ ਮਿਲਦੀਆਂ ਨੇ। ਬੱਚੇ ਇੱਕ ਜਗ੍ਹਾ 'ਤੇ ਜੋਬ ਕਰਦੇ ਨੇ, ਉਹਨਾਂ ਦਾ IQ level ਇੱਕੋ ਜਿਹਾ ਹੈ, ਉਹਨਾਂ ਦਾ ਜੋਬ ਦਾ ਸਟੇਟਸ ਇੱਕੋ ਜਿਹਾ ਹੈ ਔਰ ਪਰਿਵਾਰਾਂ ਦਾ ਵੀ ਆਲਮੋਸਟ ਸਟੇਟਸ ਇੱਕੋ ਜਿਹਾ ਹੀ ਹੋਏਗਾ, ਕਿਉਂਕਿ ਬੱਚੇ ਜੇ ਉਹਨਾਂ ਨੇ ਦੋਨਾਂ ਪਰਿਵਾਰਾਂ ਨੇ ਪੜ੍ਹਾਏ ਨੇ ਅਤੇ ਉਸ ਲੈਵਲ 'ਤੇ ਹੈ ਨੇ, ਤੇ ਕੋਈ ਨਾ ਕੋਈ ਲੈਵਲ 'ਤੇ ਮਿਲਦਾ ਹੋਏਗਾ। ਇੰਝ ਹੀ ਜੇ ਤੁਸੀਂ ਰਿਸ਼ਤੇ ਕਰਦੇ ਹੋ, ਬੱਚਿਆਂ ਦੇ ਰਿਸ਼ਤੇ ਕਰਦੇ ਹੋ, ਤੇ ਤਾਂ ਵੀ ਲੈਵਲ ਇੱਕੋ ਜਿਹਾ ਹੋਏਗਾ। ਅੱਜ ਮੈਂ ਗੱਲ ਜਿਹੜੀ ਮੈਨੂੰ ਬਹੁਤ ਦੋਨਾਂ ਪਰਿਵਾਰਾਂ ਦੀ ਆਪਾਂ ਕਰਾਂਗੇ। ਮੈਂ ਕਦੇ ਵੀ ਕੋਸ਼ਿਸ਼ ਮੇਰੀ ਇਹ ਹੁੰਦੀ, ਮੈਂ ਇੱਕ ਤਰਫਾ ਗੱਲ ਨਹੀਂ ਕਰੂੰਗੀ, ਇੱਕ ਪਰਿਵਾਰ ਦੀ ਗੱਲ ਨਹੀਂ ਕਰੂੰਗੀ। ਬਹੁਤ ਵਾਰ ਜਦੋਂ ਵਿਆਹ ਸੈੱਟ ਹੁੰਦੇ ਨੇ ਤੇ ਅਸੀਂ ਫਜ਼ੂਲ ਖਰਚੀ ਦੇ ਵਿੱਚ ਬਹੁਤ ਪੈ ਜਾਂਦੇ ਹਾਂ। ਨਹੀਂ ਜੀ, ਵਿਆਹ ਚੰਗਾ, ਲੜਕੀ ਵਾਲੇ ਵੀ ਚਾਹੁੰਦੇ ਨੇ ਕਿ ਵਿਆਹ ਅਸੀਂ ਬੈਸਟ ਕਰੀਏ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਜਿਹੜਾ ਹੈ ਸਾਡਾ ਦਬਦਬਾ ਬਣੇ, ਤੇ ਲੜਕੇ ਵਾਲੇ ਵੀ ਇਹੋ ਚਾਹੁੰਦੇ ਹੁੰਦੇ ਨੇ ਕਿ ਲੜਕੀ ਵਾਲੇ ਬਹੁਤ ਸੋਹਣਾ ਕੋਈ ਮੈਰਿਜ ਪੈਲੇਸ ਦੇਣ, ਬਹੁਤ ਸੋਹਣੀ ਰੋਟੀ ਦੇਣ। ਲੈਣ ਦੇਣ ਦਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਹੁਣ ਪਿੱਛੇ ਰਹਿ ਗਿਆ ਔਰ ਇਹ ਖਰਚਾ ਜਿਹੜਾ ਹੈ ਇਹ ਬਹੁਤ ਫਾਲਤੂ ਦਾ ਪੈ ਗਿਆ। ਔਰ ਇੰਝ ਹੀ ਜਿਹੜੇ ਲੜਕੇ ਵਾਲੇ ਨੇ, ਉਹ ਰਿਸੈਪਸ਼ਨ ਜਿਹੜੀ ਹੈ ਉਹ ਵੀ ਸਮਾਜ ਨੂੰ, ਲੋਕਾਂ ਨੂੰ, ਦੂਜਿਆਂ ਨੂੰ ਇੰਪ੍ਰੈਸ ਕਰਨ ਲਈ ਵੱਡੀਆਂ ਵੱਡੀਆਂ ਰਿਸੈਪਸ਼ਨ ਪਾਰਟੀਜ਼ ਵੱਡੇ ਵੱਡੇ ਮੈਰਿਜ ਪੈਲਸਾਂ ਦੇ ਵਿੱਚ ਕਰਦੇ ਨੇ। ਜਿਹੜੇ 10, 15, 20 ਲੱਖ ਰੁਪਇਆ ਹੈ, ਇਹਦਾ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। 10 ਮਿੰਟ ਲਈ ਤੁਹਾਡੀ ਵਾਹ ਵਾਹ ਹੁੰਦੀ ਹੈ ਔਰ ਤੁਸੀਂ ਉੱਥੇ ਵਿੱਚ ਘੁੰਮ ਕੇ ਦੇਖ ਲਓ, ਬਹੁਤ ਲੋਕ ਤੁਹਾਨੂੰ ਉੱਥੇ ਕ੍ਰਿਟੀਸਾਈਜ਼ ਕਰ ਦੇਣਗੇ, ਫਲਾਵਰ ਅਰੇਂਜਮੈਂਟ ਇੱਦਾਂ ਹੁੰਦਾ, ਰੋਟੀ ਇੱਦਾਂ ਹੁੰਦੀ, ਆਹ ਇੱਦਾਂ ਹੁੰਦਾ, ਬਹਿਰੇ ਘੱਟ ਨੇ, ਬਹਿਰੇ ਸਾਫ਼ ਨਹੀਂ ਹੈ, ਇਹ ਸਿਟਿੰਗ ਸਿਸਟਮ ਠੀਕ ਨਹੀਂ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉੱਥੇ ਬੈਠੇ ਲੋਕ ਤੁਹਾਨੂੰ ਡਿਸਕਸ ਕਰਦੇ ਨੇ, ਤੁਹਾਡਾ ਭਾਵੇਂ ਜਿੰਨਾ ਮਰਜ਼ੀ ਪੈਸਾ ਲੱਗਿਆ ਹੋਵੇ। ਠੀਕ ਆ। ਇਸ ਤੋਂ ਅੱਗੇ ਅਸੀਂ ਆਉਂਦੇ ਹਾਂ ਦਹੇਜ 'ਤੇ। ਮੈਨੂੰ ਲੱਗਦਾ ਹੈਗਾ ਕਿ ਜਿਹੜੇ ਪਰਿਵਾਰ ਨੇ, ਮਾਂ-ਬਾਪ ਨੇ, ਉਹਨਾਂ ਨੇ ਸਾਰੀ ਜ਼ਿੰਦਗੀ ਆਪ ਕਮਾ ਕੇ, ਮੈਂ ਪਹਿਲਾਂ ਲੜਕੇ ਦੇ ਮਾਂ-ਬਾਪ ਦੀ ਗੱਲ ਕਰ ਰਹੀ ਹਾਂ, ਸਾਰੀ ਉਮਰ ਤੁਸੀਂ ਆਪ ਕਮਾਇਆ, ਆਪ ਬਣਾਇਆ, ਆਪ ਖਾਧਾ, ਆਪ ਖਰਚੇ ਕੀਤੇ, ਆਪਣਾ ਜੋ ਵੀ ਸੀਗਾ ਤੁਸੀਂ ਆਪੇ ਜਿਹੜਾ ਸੀ ਉਹ ਮੈਨੇਜ ਕੀਤਾ। ਲੜਕੇ ਦੇ ਵਿਆਹ ਦੇ ਵੇਲੇ ਤੁਹਾਨੂੰ ਇਹ ਕਿਉਂ ਲੱਗਦਾ ਕਿ ਲੜਕੀ ਵਾਲੇ ਕੁਛ ਦੇਣ? ਇੱਥੇ ਲੜਕੇ ਵਾਲੇ ਗਲਤ ਨੇ, ਬਿਲਕੁਲ ਕਾਂਟਾ ਮਾਰ ਦਿਓ। ਜਿਹਨੇ ਜੋ ਦੇਣਾ ਉਹਨੇ ਆਪਣੀ ਬੇਟੀ ਨੂੰ ਦੇਣਾ। ਤੁਸੀਂ ਮਾਂ-ਬਾਪ ਉਹਦੇ ਵਿੱਚ ਮਾੜੇ ਕਿਉਂ ਬਣਦੇ ਹੋ?
ਬਿਲਕੁਲ ਕਾਂਟਾ ਮਾਰ ਦਿਓ, ਜਿੰਨੇ ਦੇਣਾ ਓਨੇ ਆਪਣੀ ਧੀ ਨੂੰ ਦੇਣਾ। ਔਰ ਇਹ ਧੀਆਂ ਨੂੰ ਹਰ ਮਾਂ-ਬਾਪ ਸਦੀਆਂ ਤੋਂ ਦਿੰਦੇ ਆਏ ਨੇ, ਇਹ ਰੀਤ ਹੈ। ਹੁਣ ਇੱਕ ਚੀਜ਼ ਬਦਲ ਗਈ, ਜਾਂ ਤੇ ਕਾਨੂੰਨ ਵੀ ਬਰਾਬਰ ਦਾ ਤਾਂ ਹੱਕ ਦਿੰਦਾ ਹੈ, ਪਰ ਕਿਤੇ ਨਾ ਕਿਤੇ ਸਾਡਾ ਸਮਾਜ ਜਿਹੜਾ ਅਜੇ ਉਹ ਬਰਾਬਰਤਾ ਉਸ ਲੈਵਲ 'ਤੇ ਕਿ ਅਸੀਂ ਪ੍ਰਾਪਰਟੀ ਦੇ ਵਿੱਚੋਂ ਧੀਆਂ ਨੂੰ ਬਰਾਬਰ ਦੇਈਏ, ਉਹ ਡਾਈਜੈਸਟ ਨਹੀਂ ਕਰ ਰਿਹਾ। ਇੱਥੇ ਫਿਰ ਕਿਤੇ ਨਾ ਕਿਤੇ ਚੀਜ਼ਾਂ ਦੇਣੀਆਂ ਜਿਹੜੀਆਂ ਨੇ ਜਾਂ ਬੇਟੀ ਨੂੰ ਕੁਛ ਦੇਣਾ, ਉਹ ਸਾਡਾ ਸਦੀਆਂ ਤੋਂ ਬਣਿਆ ਆਇਆ, ਉਹ ਬਣਿਆ ਹੀ ਹੋਇਆ ਸੀਗਾ। ਇਹਦੇ 'ਚ ਕੋਈ ਜਿਹੜੀ ਅਨੋਖੀ ਚੀਜ਼ ਨਹੀਂ ਹੋਈ ਹੈਗੀ। ਵਕਤ ਦੇ ਨਾਲ ਚੀਜ਼ਾਂ ਬਦਲੀਆਂ, ਵਕਤ ਦੇ ਨਾਲ ਜਿਹੜੇ ਬੱਚਿਆਂ ਦੀਆਂ ਜਿਹੜੀਆਂ ਖਾਹਿਸ਼ਾਂ ਜੋ ਵੀ ਸੀ, ਉਹ ਬਦਲ ਗਿਆ। ਹੁਣ ਸਾਈਕਲ ਤੇ ਕੋਈ ਦੇਗਾ ਨਹੀਂ, ਕਿਉਂਕਿ ਬੇਟੀ ਸਾਈਕਲ ਨਹੀਂ ਚਲਾਉਂਦੀ। ਠੀਕ ਹੈ ਨਾ? ਇਹ ਚੀਜ਼ਾਂ ਜਿਹੜੀਆਂ, ਇਹਨਾਂ ਨੂੰ ਕਿਤੇ ਨਾ ਕਿਤੇ ਸਾਹਮਣੇ ਰੱਖਿਆ ਕਰੋ। ਦੂਸਰਾ ਹੈ, ਜਿਹੜੇ ਲੜਕੇ ਵਾਲੇ ਨੇ, ਬਹੁਤ ਵਾਰ ਅਸੀਂ ਕਹਿੰਦੇ ਜੀ ਇਹਨਾਂ ਨੇ ਆਹ ਮੰਗਿਆ ਜਾਂ ਆਹ ਮੰਗਿਆ, ਜੇ ਮੰਗਿਆ ਬਹੁਤ ਗਲਤ ਕੀਤਾ। ਔਰ ਮੈਨੂੰ ਲੱਗਦਾ ਕਿ ਮੰਗਣ ਵਾਲੇ ਨੂੰ ਉਹ ਚੀਜ਼ ਦੇਣੀ ਵੀ ਨਹੀਂ ਚਾਹੀਦੀ। ਤੁਸੀਂ ਜੋ ਦੇ ਰਹੇ ਹੋ, ਆਪਣੀ ਬੇਟੀ ਨੂੰ ਦੇ ਰਹੇ ਹੋ, ਔਰ ਬੇਟੀ ਨੂੰ ਦੇਣਾ ਤੁਹਾਡਾ ਡਿਊਟੀ ਵੀ ਬਣਦੀ ਔਰ ਬੇਟੀ ਦਾ ਹੱਕ ਬਣਦਾ। ਪਰ ਇੱਕ ਜਗ੍ਹਾ ਦੇ ਉੱਤੇ ਮੈਨੂੰ ਲੱਗਦਾ ਹੁੰਦਾ ਕਿ ਜੇ ਉਹ ਇੰਨੀਆਂ ਚੀਜ਼ਾਂ ਮੰਗਦੇ ਨੇ, ਤੁਸੀਂ ਰਿਸ਼ਤਾ ਕੀਤਾ, ਕੀ ਉਹ ਉਸ ਤੋਂ ਪਹਿਲਾਂ ਨੰਗੇ ਹੀ ਰਹਿੰਦੇ ਸੀ? ਮੈਂ ਕਈ ਵਾਰੀ ਬਹੁਤ ਥਾਵਾਂ 'ਤੇ ਮੈਂ ਕਹਿ ਸਕੇ ਇਹਨਾਂ ਨੂੰ ਕੱਪੜੇ ਪਾਉਣ ਦੀ ਨਹੀਂ ਸੀ ਚੱਜ ਹੈਗਾ। ਕਿਉਂ ਬਈ? ਜੇ ਉਹਨਾਂ ਨੂੰ ਕੱਪੜੇ ਪਾਉਣ ਦਾ ਚੱਜ ਨਹੀਂ ਸੀ, ਤੁਹਾਡੇ ਲੈਵਲ ਦੇ ਨਹੀਂ ਸੀ, ਤੁਸੀਂ ਵਿਆਹ ਕਿਉਂ ਕੀਤਾ? ਤੁਸੀਂ ਰਿਸ਼ਤਾ ਕਿਉਂ ਕੀਤਾ? ਜਦੋਂ ਬਾਅਦ ਦੇ ਵਿੱਚ ਤੁਸੀਂ ਦੂਸਰਿਆਂ ਦੇ ਉੱਤੇ ਚਿੱਕੜ ਸੁੱਟਦੇ ਹੋ ਨਾ, ਉਹ ਚਿੱਕੜ ਜਿਹੜਾ ਹੈ ਉਹ ਤੁਹਾਡੇ ਉੱਤੇ ਵੀ ਛਿੱਟੇ ਪੈਂਦੇ ਨੇ। ਸੋ ਜਾਂ ਤੇ ਚੁੱਪ ਹੋ ਜਾਇਆ ਕਰੋ, ਚੁੱਪ ਰਹੋ, ਕਿਉਂਕਿ ਰਿਸ਼ਤੇ ਜਿਹੜੇ ਨੇ ਉਹ ਕਰਮਾਂ ਦਾ ਫਲ ਹੈ ਔਰ ਕਰਮਾਂ ਦਾ ਲੈਣ ਦੇਣ ਹੈ। ਇਹ ਕੁਦਰਤ ਨੇ ਤੈਅ ਕੀਤੇ ਹੁੰਦੇ, ਨਾ ਕੋਈ ਜ਼ਬਰਦਸਤੀ ਕਰ ਸਕਦਾ ਔਰ ਨਾ ਇਹ ਜ਼ਬਰਦਸਤੀ ਹੁੰਦੇ ਨੇ। ਇਹ ਵੀ ਇੱਕ ਪੱਕਾ ਹੈ। ਮੈਨੂੰ ਲੱਗਦਾ ਕਿ ਲੜਕੇ ਦੇ ਮਾਂ-ਬਾਪ ਜਿਹੜੇ ਨੇ, ਉਹਨਾਂ ਨੂੰ ਜਿਹੜਾ ਬਿਲਕੁਲ ਨਹੀਂ ਦਹੇਜ ਨਹੀਂ ਮੰਗਣਾ ਚਾਹੀਦਾ, ਪਰ ਲੜਕੀ ਦੇ ਪਰਿਵਾਰ ਨੂੰ ਔਰ ਲੜਕੀ ਨੂੰ ਫਿਰ ਇਹ ਚਾਹੀਦਾ ਕਿ ਜਿਸ ਪਰਿਵਾਰ ਦੇ ਵਿੱਚ ਉਹ ਆ ਰਹੀ ਹੈ, ਉਸ ਪਰਿਵਾਰ ਦਾ ਸਿਸਟਮ, ਉਹਦਾ ਸਟੈਂਡਰਡ, ਉਸ ਦਾ ਲਿਵਿੰਗ ਸਟਾਈਲ ਜਿਹੜਾ ਹੈ, ਉਹਨੂੰ ਅਪਣਾ ਲੈਣਾ ਚਾਹੀਦਾ। ਇਹਦੇ ਵਿੱਚ ਭਲਾ ਹੁੰਦਾ। ਸਾਰਿਆਂ ਨੂੰ ਬਦਲਣਾ ਬਹੁਤ ਔਖਾ ਹੁੰਦਾ ਆ ਔਰ ਬਦਲਣਾ ਵੀ ਨਹੀਂ ਚਾਹੀਦਾ। ਮੈਂ ਬਹੁਤ ਛੋਟੀ ਜਿਹੀ ਉਦਾਹਰਨ ਦਿੰਦੀ ਹਾਂ। ਅਸੀਂ ਚਾਹ ਪੀਂਦੇ ਹਾਂ, ਸਾਨੂੰ ਕੋਈ ਕਹਿ ਦੇਵੇ ਨਾ ਚਾਹ ਛੱਡ ਦਿਓ ਜਾਂ ਚਾਰ ਕੱਪ ਦੀ ਥਾਂ ਦੋ ਕਰ ਦਿਓ, ਬਹੁਤ ਔਖੀ ਹੁੰਦੀ ਆ, ਠੀਕ ਹੈ ਨਾ? ਇਹ ਇਵੇਂ ਹੀ ਜੇ ਕੋਈ ਕੱਪੜਾ ਪਾਉਂਦਾ ਹੈ, ਜ਼ਰੂਰੀ ਨਹੀਂ ਹੈ ਕਿ ਉਹ ਤੁਹਾਡੀ ਚੁਆਇਸ ਦਾ ਪਾਉਂਦਾ। ਜਿਹੜਾ ਇੰਨੇ ਸਾਲਾਂ ਤੋਂ ਕੱਪੜੇ ਪਾਉਂਦੇ ਨੇ, ਉਹ ਉਵੇਂ ਦੇ ਪਾ ਕੇ ਹੀ ਕੰਫਰਟੇਬਲ ਰਹਿਣਗੇ।
ਬਾਕੀ ਜਿਹੜਾ ਹੈ ਸਮਾਜ ਦਾ ਧਿਆਨ ਜ਼ਰੂਰ, ਜਿਹੜਾ ਵੀ ਬੰਦਾ ਕੱਪੜਾ ਪਾਉਂਦਾ, ਉਹ ਸਮਾਜ ਦੇ ਵਿੱਚ ਜਿਵੇਂ ਵਿਚਰਦਾ ਹੁੰਦਾ ਨਾ, ਉਹ ਉੱਦਾਂ ਹੀ ਕੰਫਰਟੇਬਲ ਰਹਿੰਦਾ ਹੈ। ਪਰਿਵਾਰ ਜਿਹੜੇ ਨੇ ਉਹਨਾਂ ਨੂੰ ਇਹ ਜ਼ਰੂਰ ਦੇਖਣਾ ਚਾਹੀਦਾ। ਤੁਸੀਂ ਰਿਸ਼ਤੇ ਕੀਤੇ ਨੇ, ਇਹ ਇੱਕ ਤੇ ਪੱਥਰ ਤੇ ਲਕੀਰ ਕਹਿ ਲਓ ਤੁਸੀਂ ਕਿ ਕੁਦਰਤ ਨੇ ਫਾਈਨਲ ਕੀਤੇ ਹੁੰਦੇ ਨੇ। ਦੂਸਰਾ ਜਿਹੜਾ ਹੈ, ਬਾਅਦ ਦੇ ਵਿੱਚ ਦੂਜਿਆਂ ਨੂੰ ਕਹਿਣਾ ਇਹ ਮੰਗਦੇ ਨੇ ਜਾਂ ਅਸੀਂ ਦਿੱਤਾ। ਮੈਨੂੰ ਨਹੀਂ ਲੱਗਦਾ ਇਸ ਵੇਲੇ ਕਿ ਕੋਈ ਐਕਸੈਪਸ਼ਨ ਕੇਸ ਜਿਹੜੇ ਹੁੰਦੇ, ਐਕਸੈਪਸ਼ਨਲ ਕੇਸ ਹਮੇਸ਼ਾ ਹੁੰਦੇ ਨੇ। ਲੜਕੀਆਂ ਕਈ ਥਾਵਾਂ ਤੇ ਬਹੁਤ ਤੰਗ ਹੋ ਰਹੀਆਂ ਨੇ, ਪਰ ਬਹੁਤ ਜਿਹੜੇ ਕੇਸ ਨੇ, ਜਦੋਂ ਸਾਡੀਆਂ ਸਰਵਉੱਚ ਅਦਾਲਤਾਂ ਨੇ ਮੰਨਣਾ ਸ਼ੁਰੂ ਕਰ ਦਿੱਤਾ ਕਿ ਈਗੋ ਕਰਕੇ ਬਹੁਤ ਕੇਸ ਵੱਧ ਰਹੇ ਨੇ, ਉਹ ਇੱਕ ਹਕੀਕਤ ਹੈ, ਇਹਨੂੰ ਮੰਨ ਲੈਣਾ ਚਾਹੀਦਾ ਹੈ ਸਮਾਜ ਨੂੰ। ਔਰ ਮੈਨੂੰ ਨਹੀਂ ਲੱਗਦਾ ਕਿ ਇਸ ਵੇਲੇ ਕਿਸੇ ਨੂੰ ਕੋਈ ਵਧੇਰੇ ਪਰਿਵਾਰਾਂ ਦੇ ਵਿੱਚ ਜ਼ਰੂਰਤ ਹੈ। ਈਗੋ ਬਹੁਤ ਹੈ। ਔਰ ਜਿਹਨੇ ਦੇਣਾ, ਤੁਸੀਂ ਆਪਣੀ ਬੇਟੀ ਨੂੰ ਦੇ ਰਹੇ ਹੋ, ਤੁਸੀਂ ਕਿਸੇ ਦੇ ਉੱਤੇ ਅਹਿਸਾਨ ਨਹੀਂ ਕਰ ਰਹੇ। ਮੇਰੇ ਮਾਂ-ਬਾਪ ਨੇ ਮੈਨੂੰ ਦਿੱਤਾ, ਉਹਨੇ ਮੇਰੇ ਇਨ-ਲਾਜ਼ ਦੇ ਉੱਤੇ ਕੋਈ ਅਹਿਸਾਨ ਨਹੀਂ ਕੀਤਾ। ਉਹਨਾਂ ਨੇ ਕੀ ਲਿਆ ਸਾਡੇ ਤੋਂ? ਜੋ ਮੈਨੂੰ ਦਿੱਤਾ ਮੇਰੇ ਮਾਂ-ਬਾਪ ਨੇ, ਉਹ ਮੈਨੂੰ ਦਿੱਤਾ। ਜਿਹੜੇ ਰਸਮਾਂ ਰਿਵਾਜ ਸੀਗੇ, ਉਹ ਉਹਨਾਂ ਦੇ ਬਣਦੇ ਸੀ, ਉਹ ਉਹਨਾਂ ਨੇ ਉਹਨਾਂ ਦੇ ਨਾਲ ਕੀਤੇ। ਜਿੱਦਾਂ ਜੋ ਵੀ ਸੀਗਾ, ਜਿੱਦਾਂ ਦੀਆਂ ਵੀ ਸਾਡੇ ਸਮਾਜ ਦੇ ਵਿੱਚ ਲੈਣ ਦੇਣ ਬਣਦਾ, ਉਹ ਇੱਕ ਰਿਸਪੈਕਟ ਹੁੰਦੀ ਆ, ਉਹ ਦੇਣਾ ਬਣਦਾ ਵੀ ਹੈਗਾ, ਠੀਕ ਹੈ ਨਾ? ਔਰ ਲੜਕੇ ਦੇ ਮਾਂ-ਬਾਪ ਜਿਹੜੇ ਨੇ, ਉਹ ਸੋਹਣੀ ਜ਼ਿੰਦਗੀ ਤੁਸੀਂ ਪਹਿਲਾਂ ਜੀ ਆ, ਠੀਕ ਹੈ। ਲੜਕਾ ਜਿਹੜਾ ਜੌਬ ਕਰਦਾ ਹੈ, ਉਹ ਕਿੱਦਾਂ ਰਹਿ ਰਹੇ ਨੇ, ਕਿਉਂ ਰਹਿ ਰਹੇ ਨੇ, ਕੀ ਖਰਚਾ ਕਰਦਾ, ਤੁਹਾਨੂੰ ਉਹਦੇ ਨਾਲ ਕੋਈ ਜਿਹੜਾ ਮੈਨੂੰ ਲੱਗਦਾ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਔਰ ਇੱਥੇ ਜੇ ਲੜਕੇ ਦੇ ਮਾਂ-ਬਾਪ ਲੜਕੇ ਦੀ ਆਮਦਨ ਦੇ ਉੱਤੇ ਜਾਂ ਕਿਸੇ ਚੀਜ਼ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ, ਤੇ ਲੜਕੀ ਵਾਲਿਆਂ ਦੇ ਮਾਂ-ਬਾਪ ਨੂੰ ਵੀ ਇਹ ਸੋਚਣਾ ਚਾਹੀਦਾ ਹੈਗਾ ਕਿ ਹਰ ਵਕਤ ਜਿਹੜੀ ਕਿਚਕਿਚ ਹੈ, ਉਹਦੇ ਤੋਂ ਲੜਕੀ ਨੂੰ ਵੀ ਸਮਝਾਉਣ, ਕਿਉਂਕਿ ਸਮਝਾ ਸਿਰਫ ਪੇਰੈਂਟਸ ਹੀ ਸਕਦੇ ਨੇ, ਚਾਹੇ ਉਹ ਲੜਕੇ ਦੇ ਨੇ, ਚਾਹੇ ਉਹ ਲੜਕੀ ਦੇ ਨੇ। ਸੋ ਦੋ ਪਰਿਵਾਰ ਨੇ, ਖਰਚਾ ਜਿਹੜਾ ਹੈ ਫਜ਼ੂਲ ਦੇ ਖਰਚਿਆਂ ਦੇ ਵਿੱਚੋਂ ਬਾਹਰ ਨਿਕਲੀਏ। ਜਿਹੜੇ ਇਹ ਮੈਰਿਜ ਪੈਲਸਾਂ ਦੇ ਨੇ, ਵਿਖਾਵੇ ਦੇ ਨੇ, ਫੁਕਰਾਪਨ ਹੈ, ਉਹਦਾ ਕੋਈ ਫਾਇਦਾ ਨਹੀਂ। ਬਾਅਦ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਕਿ ਲੜਕੀ ਵਾਲਿਆਂ ਦਾ ਖਰਚਾ ਹੋ ਗਿਆ, ਲੜਕੇ ਵਾਲਿਆਂ ਦਾ ਵੀ ਹੋ ਰਿਹਾ, ਉਹਦਾ ਫਾਇਦਾ ਕੋਈ ਨਹੀਂ। ਸੋ ਇਹਦੇ ਤੇ ਵਿਚਾਰ ਜ਼ਰੂਰ ਕਰਿਓ। Thank you, ਸ਼ੁਕਰੀਆ, ਮਿਹਰਬਾਨੀ।